ਖਾਲੀ ਘੜਾ ਬੜੀ ਆਵਾਜ਼ ਕਰਦਾ ਤੇ ਭਰਿਆ ਹੋਇਆ ਘੜਾ ਪਾਣੀ ਦਾ ਆਵਾਜ਼ ਨਹੀਂ ਆਉਂਦੀ। ਏਦਾਂ ਕਈ ਬੰਦੇ ਨਾ ਤੁਹਾਨੂੰ ਮੋੜ ਤੇ ਜਾਂ ਲੰਘਦੇ ਟੱਪਦੇ ਤੁਰਦੇ ਫਿਰਦੇ ਮਿਲਣਗੇ, ਮੂੰਹੋਂ ਕੁਝ ਨਾ ਕੁਝ ਮਾੜਾ ਬੋਲ ਬੋਲੀ ਜਾਣਗੇ। ਮਹਾਰਾਜ ਕਹਿੰਦੇ, ਐਵੇਂ ਨਾ ਪਰਵਾਹ ਕਰਿਆ ਕਰੋ, ਖਾਲੀ ਭਾਂਡੇ ਟਣਕਦੇ ਹੀ ਹੁੰਦੇ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂੰ ਨਾ ਡੋਲੇ। ਜੇ ਗੁਰਮੁਖ ਮਿਲੇ, ਕੋਈ ਰੱਬ ਦੀ ਬਾਤ ਕਰਨ ਵਾਲਾ, ਭਗਤੀ ਕਰਨ ਵਾਲਾ, ਕੋਈ ਫਕੀਰ ਮਿਲਦਾ, ਉਹਦੇ ਨਾਲ ਕੋਈ ਗੁਰੂ ਦੀ ਗੱਲ, ਰੱਬ ਦੀ ਗੱਲ ਕਰ ਲਾ। ਸੰਤ ਮਿਲੇ ਕੋਈ ਸੁਣੀਐ ਕਹੀਐ, ਤੇ ਜੇ ਮਨਮੁਖ ਮਿਲੇ, ਮਿਲੇ ਅਸੰਤ ਮਸ਼ਟ ਕਰ ਲਈਐ, ਚੁੱਪ ਕਰ ਜਾਇਆ ਕਰ। ਚੁੱਪ ਵਿੱਚ ਵੀ ਬੜਾ ਸੁੱਖ, ਜਿੱਥੇ ਬੋਲਣ ਹਾਰੀਐ, ਤਿੱਥੈ ਚੰਗੀ ਚੁੱਪ। ਸੋ ਪਰਵਾਹ ਨਾ ਕਰਿਆ ਕਰੋ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਮਹਾਰਾਜ ਦੇ ਮਨਮੁਖ ਬੰਦੇ ਨਾਲ ਟੁੱਟ ਜੇ ਚੰਗਾ ਹੈ। ਐ ਪਰਵਾਹ ਨਾ ਕਰਿਆ ਕਰੋ ਖਾਲੀ ਭਾਂਡਿਆਂ ਦੀ, ਇਹ ਟਣਕਦੇ ਹੀ ਰਹਿਣੇ ਨੇ। ਅਗਾਂਹ ਕੂ ਤਰਾਂਗ ਪਿੱਛਾ ਫਿਰ ਨਾ।